ਸੀ ਮੈਂ ਅੱਜ ਦੋ ਅਹਿਮ ਗੱਲਾਂ ਤੇ ਮੈਂ ਅੱਜ ਤੁਹਾਡੇ ਨਾਲ ਆਪਣੇ ਵਿਚਾਰ ਦੱਸਣੇ ਆ। ਸਭ ਤੋਂ ਪਹਿਲੇ ਜਿਹੜਾ ਨਰੇਗਾ ਹੈ, ਦੇਸ਼ ਵਿੱਚ ਜਿਹੜਾ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ ਸੌ ਦਿਨ ਦੀ ਗਾਰੰਟੀ ਨੌਕਰੀ ਦੀ, ਉਹ hundred percent funded Government of India ਦਾ ਸੀ। ਜਿਹੜਾ ਹੁਣ ਲੇਟੈਸਟ ਉਹਨਾਂ ਨੇ ਕਰ ਦਿੱਤਾ ਹੈ, ਇੱਕ ਇਹੋ ਜਿਹਾ ਫੈਸਲਾ ਲਿੱਤਾ ਹੈ, ਮੈਨੂੰ ਚਾਹਣਾ ਹੈ ਕਿ ਉਹ ਵਿਡਰਾਅ ਕੀਤਾ ਜਾਏ, ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ। ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ, ਪਹਿਲੀ ਗੱਲ ਤਾਂ ਨਾਮ ਬਦਲਣਾ, ਉਹ ਉਹਨਾਂ ਦਾ ਮੈਨੂੰ ਲੱਗਦਾ ਪੋਲੀਟੀਕਲ ਹੋਣਾ ਹੈ ਕਿ ਗਾਂਧੀ ਨਾਂ ਨਹੀਂ ਹੋਣਾ, ਪਰ ਮਹਾਤਮਾ ਗਾਂਧੀ ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ। ਉਹਨਾਂ ਦੇ ਨਾਂ ਤੇ ਕੋਈ ਚੀਜ਼ ਚੱਲਦੀ ਹੋਵੇ ਤੇ ਉਹ ਬਦਲਣੀ ਨਹੀਂ ਚਾਹੀਦੀ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਬੜੀ ਅਹਿਮ ਹੈ, ਨਰੇਗਾ hundred percent Government of India the scheme ਸੀ। ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਤੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ। ਇੱਕ ਉਹਨਾਂ ਨੇ ਕਿਹਾ ਕਿ ਹੁਣ ਉਹ ਸੱਠ ਪਰਸੈਂਟ ਸੈਂਟਰ ਸਰਕਾਰ ਕਰੂਗੀ, ਚਾਲੀ ਪਰਸੈਂਟ ਸਟੇਟ ਗਵਰਨਮੈਂਟ ਨੂੰ ਹਿੱਸਾ ਪਾਉਣਾ ਪੈਣਾ। ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ? ਜਿਹੜੀਆਂ ਗ- ਸਟੇਟਾਂ ਕੋਲੇ ਫਾਈਨੈਂਸ਼ੀਅਲ ਕੰਸਟ੍ਰੇਂਟ ਹੈ, ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ ਦਸ ਸਾਲਾਂ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇਹੋ ਜਿਹਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ, ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦਾ ਆਪਣੀ ਕੰਟਰੀਬਿਊਸ਼ਨ ਦਿੱਤੀ ਨਹੀਂ। ਆਮ ਆਦਮੀ ਪਾਰਟੀ ਕੋਲੇ ਚਾਰ ਹਜ਼ਾਰ ਪੰਜ ਤਕਰੀਬਨ ਚਾਰ ਸਾਲਾਂ 'ਚ ਚਾਰ ਹਜ਼ਾਰ ਵੱਧ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਖਰਚ ਦਿੱਤਾ, ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ, ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਹੈ ਤੇ ਦੂਜੀਆਂ ਸੈਂਟਰਲ ਸਕੀਮਾਂ ਹੈ, ਉਹ ਪ੍ਰਾਪਤ ਨਹੀਂ ਕਰ ਸਕੇ, ਕਿਉਂਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ, ਪਾਇਆ ਹੀ ਨਹੀਂ ਆਪਣਾ ਹਿੱਸਾ। ਹੁਣ ਕੀ ਹੋਣਾ? ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ, ਸੌ ਦਿਨ ਦਾ ਰੋਜ਼ਗਾਰ, ਆਮ ਆਦਮੀ ਪਾਰਟੀ ਤੇ ਕਾਂਗਰਸ ਵਰਗੇ ਜੇ ਇਹੋ ਜਿਹੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ, ਤੇ ਫਿਰ ਸੌ ਦਿਨ ਦੀ ਗਰੰਟੀ ਮਤਲਬ ਇੱਕ ਵੀ ਗਰੰਟੀ ਨਹੀਂ ਹੈ, ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ। ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਹੈ ਕਿ ਆ ਕੋਈ ਬਲੈਕ ਆਊਟ ਪੀਰੀਅਡ ਛੱਡ ਦੇ ਕਿ ਇਸ ਮਹੀਨੇ ਤੋਂ ਇਸ ਮਹੀਨੇ ਨ- ਨਰੇਗਾ ਨਹੀਂ ਦੇ ਸਕਦੇ। ਇਹਦਾ ਮਤਲਬ ਜਿਹੜਾ ਉਹਨਾਂ ਕੋਲ ਤਿੰਨ ਸੌ ਪੈਂਹਠ ਦਿਨ ਦੇ ਵਿੱਚ ਸੌ ਦਿਨ ਸੀ, ਹੁਣ ਮੈਨੂੰ ਲੱਗਦਾ ਦੋ ਸੌ ਦਿਨ ਤੇ ਮਸਾਂ ਸੌ ਦਿਨ ਹੋਣੇ ਆ। ਸੋ ਆਹ ਸਕੀਮ ਬਹੁਤ ਹੀ ਨਵੀਂ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਹੈ। ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਹੈ, ਕਿਉਂਕਿ ਅਕਾਲੀ ਦਲ ਬੜਾ ਕਲੀਅਰ ਹੈ, ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ। ਤੁਸੀਂ ਸਾਰੇ ਜਾਣਦੇ ਹੋ, ਜਿੰਨੀਆਂ ਵੀ ਸਕੀਮਾਂ ਗਰੀਬ ਜਨਤਾ ਵਾਸਤੇ ਲੈ ਕੇ ਆਏ, ਅੱਜ ਪੰਜਾਬ ਚੱਲ ਰਹੀਆਂ ਤੇ ਦੇਸ਼ ਵਿੱਚ ਵੀ ਚੱਲ ਰਹੀਆਂ, ਉਹਨਾਂ ਦੀਆਂ ਬਹੁਤ ਜ਼ਿਆਦੀਆਂ ਦੀ ਸ਼ੁਰੂਆਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ। ਜਿਹੜਾ ਆਟਾ ਦਾਲ ਸਕੀਮ, ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਸ਼ੁਰੂ ਕਰਾਈ ਸੀ, ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ ਤੇ ਉਹਦੇ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਕਣਕ ਦੇਣੀ ਸ਼ੁਰੂ ਕੀਤੀ ਹੈ। ਆ ਸ਼ਗਨ ਸਕੀਮ, ਆ ਜਿਹੜੀ ਪੈਨਸ਼ਨ ਸਕੀਮ, ਜਿਹੜੀ ਐਸਸੀ ਬੱਚਿਆਂ ਸਕਾਲਰਸ਼ਿਪ ਸਕੀਮ, ਆ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਿਉਂਕਿ ਅਕਾਲੀ ਦਲ ਨਬਜ਼ ਜਾਣਦਾ ਹੈ ਕਿ ਗਰੀਬ ਦੀ ਕੀ ਰਿਕੁਆਇਰਮੈਂਟ ਹੈ। ਤੋ ਇਸ ਕਰਕੇ ਇਸ ਨਰੇਗਾ ਦੇ ਪੱਧਰ ਤੇ ਮੈਂ ਕਲੀਅਰ ਕਰਨਾ ਚਾਹਣਾ ਕਿ ਆਹ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ, ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਕਿ ਆਪਾਂ ਕਿਸੇ ਹਾਲਤ 'ਚ ਆਪਾਂ ਆਹ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ, ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਕਿਉਂਕਿ ਮੈਨੂੰ ਪੂਰਾ ਕਲੀਅਰ ਹੈ, ਝਾੜੂ ਵਾਲੇ ਨੇ ਇੱਕ ਦਵਾਨੀ ਨਹੀਂ ਦੇਣੀ ਅਗਲੇ ਸਾਲ ਆਪਣਾ ਹਿੱਸੇ ਦੀ, ਤੇ ਇੱਕ ਸਾਲ ਤਾਂ ਜਮਾਂ ਹੀ ਸਕੀਮ ਨਹੀਂ ਚੱਲਣੀ। ਅਸੀਂ ਆ ਗਏ ਤਾਂ ਅਸੀਂ ਤਾਂ ਗਰੰਟੀ ਦਿੰਦੇ ਹਾਂ, ਜੋ ਹੋ ਗਿਆ ਤਾਂ ਅਸੀਂ ਦੇ ਦਾਂਗੇ, ਪਰ ਮੈਨੂੰ ਫਿਕਰ ਹੈ ਕਿ ਆਹ ਸਾਲ ਕੀ ਹੋਊਗਾ। ਦੂਜੀ ਵੱਡੀ ਗੱਲ, ਜਿਹੜਾ ਕਦਮ ਸੈਂਟਰ ਨੇ ਲਿੱਤਾ ਗਿਆ ਹੈ, ਬਹੁਤ ਵੱਡੇ ਘਪਲੇ ਇਸ ਸਕੀਮ ਦੇ ਰਾਹੀਂ ਕਾਂਗਰਸ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਏ। ਇਹਨਾਂ ਨੇ ਵਰਕਰਾਂ ਨੇ ਗਲਤ ਕਾਰਡ ਬਣਾ ਕੇ, ਜਾਲੀ ਕਾਰਡ ਬਣਾ ਕੇ ਕਰੋੜਾਂ ਰੁਪਏ ਦਾ ਨਰੇਗਾ ਦਾ ਫੰਡ ਹਜਮ ਕਰ ਲਿਆ। ਆਹੀ ਕਾਰਨ ਆ ਜਦੋਂ ਸੈਂਟਰ ਨੇ ਇਨਕੁਆਇਰੀ ਕੀਤੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਰੇਗਾ ਬੰਦ ਹੋ ਗਿਆ, ਬੈਨ ਕਰ ਦਿੱਤਾ, ਕਿਉਂਕਿ ਅਫਸਰ ਤੇ ਇਹਨਾਂ ਦੇ ਲੀਡਰ ਇਕੱਠੇ ਮਿਲ ਕੇ ਉਹਨਾਂ ਨੇ ਆ ਘਪਲੇ ਕੀਤੇ। ਕਈ ਕਾਂਗਰਸ ਦੇ ਤੇ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਆਪਣੇ ਆਪ ਇੰਟਰਲੋਕਿੰਗ ਟਾਈਲਾਂ ਦੀ ਕਾਰਖਾਨੇ ਹੀ ਲਾ ਲਏ ਤੇ ਸਾਰੇ ਉਹਨਾਂ ਤੋਂ ਵਾਪ ਆਉਂਦੇ ਸੀ ਹਾਈ ਰੇਟ ਤੇ। ਸੋ ਆ ਸਾਰੇ ਘਪਲਿਆਂ ਕਾਰਨ ਆ ਸਾਰੀਆਂ ਸਕੀਮਾਂ ਰਿਵਿਊ ਹੋਈਆਂ। ਜੇ ਆ ਘਪਲੇ ਨਾ ਕਰਦੇ ਕਾਂਗਰਸ ਤੇ ਆ ਸ਼ਾਇਦ ਇਹਦੇ 'ਚ ਕੁਝ ਨਹੀਂ ਹੋਣਾ ਸੀ, ਪਰ ਹੁਣ ਸੈਂਟਰ ਦਾ ਤੁਸੀਂ ਦੇਖੋ ਬਹੁਤ ਵੱਡੀ ਇਨਕੁਆਇਰੀ ਵੀ ਚੱਲ ਰਹੀ ਹੈ। ਸੋ ਮੈਂ ਅਖੀਰ 'ਚ ਕਹਿਣਾ ਚਾਹਣਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮਜ਼ਦੂਰ ਨਾਲ ਖੜਾ ਹੈ, ਪੰਜਾਬ ਦੇ ਗਰੀਬ ਨਾਲ ਖੜਾ ਹੈ, ਉਹਨਾਂ ਦੀ ਲੜਾਈ ਲੜੂਗਾ। ਐਂਡ ਮੈਂ ਫਿਰ ਤੋਂ ਅਪੀਲ ਕਰਦਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਤੁਸੀਂ ਇੱਕ ਇਮੀਡੀਏਟਲੀ ਆ ਸਕੀਮ ਵਿਡਰਾ ਕਰੋ, ਜਿਹੜਾ ਪੁਰਾਣਾ ਸਿਸਟਮ ਹੈ ਉਹੀ ਚੱਲੇ। ਇੱਕ ਪਾਸੇ ਤਾਂ ਸਾਰੀਆਂ ਪਾਵਰਸ ਸਟੇਟਾਂ ਦੀਆਂ ਸੈਂਟਰ ਲਈ ਜਾਂਦਾ ਹੈ, ਦੂਜੇ ਪਾਸੇ ਫਾਈਨੈਂਸ਼ੀਅਲ ਬੋਝ ਸਟੇਟਾਂ ਤੇ ਲਾਈ ਜਾਂਦਾ ਹੈ। ਜੇ ਜੇ ਤੁਸੀਂ ਸਾਡੇ ਤੇ ਬੋਝ ਪਾਉਣਾ ਚਾਹੁੰਦੇ ਹੋ, ਫਿਰ ਸਾਨੂੰ ਪਾਵਰਸ ਵੀ ਵਾਪਸ ਕਰਕੇ ਦਿਓ। ਟਰੂ ਫੈਡਰਲ ਸਟਰਕਚਰ ਜੋ ਅਕਾਲੀ ਦਲ ਮੰਗ ਰਿਹਾ ਸੀ, ਉਹ ਹੋਣਾ ਚਾਹੀਦਾ ਹੈ। ਆਈ ਅਕਾਲੀ ਦਲ ਨੇ ਆ ਜਿਹੜੀ more powers to the state, federal structure the demand ਵੀਹ ਸਾਲ ਪਹਿਲੇ ਕਿਉਂ ਕੀਤੀ ਸੀ? ਕਿ ਸਾਨੂੰ ਪਤਾ ਸੀ ਕਿ ਸੈਂਟਰ ਸਰਕਾਰ ਜਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਸਾਰੀ ਪਾਵਰ ਆਪਣੇ ਕੋਲ ਰੱਖ ਦੂਗਾ ਤੇ ਜਿਹੜਾ ਪਿੱਛੋਂ ਪੈਸਾ ਦੇਣਾ ਪਿਆ ਸਕੀਮਾਂ, ਉਹ ਸਾਰੀਆਂ ਸਟੇਟਾਂ ਤੇ ਛੱਡ ਦੂਗਾ। ਆ ਤੁਹਾਡੇ ਸਾਹਮਣੇ ਐਗਜ਼ਾਮ ਇਮੀਡੀਏਟ ਐਗਜ਼ਾਮਪਲ ਨਰੇਗਾ ਦਾ ਹੈ, ਜਿੱਥੇ ਪਹਿਲੇ ਸੈਂਟਰ ਸਾਰਾ ਕੁਝ ਦਿੰਦੀ ਸੀ, ਹੁਣ ਉਹ ਚਾਹੁੰਦੀ ਹੈ ਕਿ ਚਾਲੀ ਪਰਸੈਂਟ ਸਟੇਟ ਦੇ। ਰੂਲ ਬਣਾਊਗੀ ਸੈਂਟਰ ਕਿ ਕਿਹਨੂੰ ਦੇਣਾ, ਕਿਵੇਂ ਦੇਣਾ, ਪੈਸਾ ਜਾਊਗਾ ਸਟੇਟ ਦਾ, ਜਿਹਦੇ ਕੋਲੇ ਕੋਈ ਰਾਈਟ ਨਹੀਂ ਹੈ। ਐ ਜੇ ਜਿਹੜਾ ਇਹਨਾਂ ਨੇ ਸਕੀਮ ਬਣਾਈ ਹੈ, ਆ ਬਹੁਤ ਵੱਡਾ ਵਿਤਕਰਾ ਸਟੇਟ ਦੀਆਂ ਸਰਕਾਰਾਂ। ਦੂਜੀ ਗੱਲ, ਮੈਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਗੱਲ ਕਰਨਾ ਚਾਹੁੰਦਾ। ਮੈਂ ਮੁੱਖ ਮੰਤਰੀ bhagwant mann ਜੀ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਸਾਰਿਆਂ ਦੇ ਕਾਗਜ਼ ਹੀ ਰੱਦ ਕਰਾਉਣੇ ਸੀ, ਜੇ ਪੁਲਿਸ ਨੂੰ ਵਰਤਣਾ ਸੀ, ਜੇ ਐਡਮਿਨਿਸਟ੍ਰੇਸ਼ਨ ਨੂੰ ਵਰਤਣਾ ਸੀ, ਝੂਠੇ ਪਰਚੇ ਕਰਾਉਣੇ ਸੀ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ। ਤੁਸੀਂ ਐਕਟ ਹੀ ਪਾਸ ਕਰ ਦਿੰਦੇ ਅਸੈਂਬਲੀ 'ਚ ਕਿ ਜਿਹੜੀ ਸਰਕਾਰ ਆਊਗੀ, ਉਹ ਆਪਣੇ ਆਪ ਨੋਮੀਨੇਟ ਕਰ ਦੂਗੀ। ਹੁਣ ਤੁਸੀਂ ਦੇਖ ਲਓ, ਹੁਣ ਬੜਾ ਸ਼ੋਰਾ ਕਹਿੰਦੇ ਅਸੀਂ ਪੰਦਰਾਂ ਸੌ ਜਿੱਤ ਗਏ। ਪਹਿਲੀ ਗੱਲ ਮੈਂ ਤੁਹਾਨੂੰ ਹਕੀਕਤ ਦੇਣਾ ਚਾਹੁੰਦਾ ਹਾਂ, ਤਕਰੀਬਨ ਅਠੱਤੀ ਸੌ ਬਲਾਕ ਸੰਮਤੀਆਂ ਤਕਰੀਬਨ, ਅਕਾਲੀ ਦਲ ਦੇ ਗਿਆਰਾਂ ਸੌ ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ, ਗਿਆਰਾਂ ਸੌ। ਅਸੀਂ ਤਕਰੀਬਨ ਸੱਤ ਸਤਾਰਾਂ ਸੌ ਹੀ ਲੜੇ। ਅੱਛਾ, ਤੇ ਉਹ ਉਹ ਹਲਕਿਆਂ ਚੋਂ ਕੱਟੇ, ਉਹ ਉਮੀਦਵਾਰ ਕੱਟੇ ਜਿੱਥੇ ਉਹਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ, ਪਰ ਕਾਂਗਰਸ ਕਿਉਂਕਿ ਬੁਰਾ ਹਾਲ ਸੀ, ਉਹਨਾਂ ਦੇ ਇਕੱਲੇ ਤਿੰਨ ਸੌ ਦੇ ਕੱਟੇ ਇਕੱਲੇ। ਸਾਢੇ ਗਿਆਰਾਂ ਸੌ, ਕਾਂਗਰਸ ਦੇ ਤਿੰਨ ਸੌ। ਤੁਸੀਂ ਮੈਂ ਤੁਹਾਨੂੰ ਇੱਕ ਚੀਜ਼ਾਂ ਦੱਸਦਾ, ਬੜੀ ਹੈਰਾਨੀ ਤੁਹਾਡੇ ਸਾਹਮਣੇ ਹੈ। ਜਿਵੇਂ ਜੀਰਾ ਹਲਕਾ ਹੈ, ਜੀਰੇ ਹਲਕੇ ਵਿੱਚ ਚੌਂਤੀ ਬਲਾਕ ਸੰਮਤੀਆਂ, ਅਕਾਲੀ ਦਲ ਦੀਆਂ ਚੌਂਤੀ ਤੇ ਚੌਂਤੀ ਬਲਾਕ ਸੰਮਤੀਆਂ ਦੇ ਕਾਗਜ਼ ਰੱਦ। ਗੁਰਦਾਸਪੁਰ ਹੈ, ਇੱਕੀ ਬਲਾਕ ਸੰਮਤੀਆਂ, ਇੱਕੀ ਦੇ ਇੱਕੀ ਬਲਾਕ ਸੰਮਤੀਆਂ ਦੇ ਕਾਗਜ਼ ਰੱਦ। ਡੇਰਾ ਬਾਬਾ ਨਾਨਕ ਅਠੱਤੀ ਬਲਾਕ ਸੰਮਤੀਆਂ, ਅਠੱਤੀ ਤੇ ਅਠੱਤੀ ਬਲਾਕ ਸੰਮਤੀਆਂ ਦੇ ਕਾਗਜ਼ ਰੱਦ। ਭੋਆ 'ਚ ਅਠਤਾਲੀ ਬਲਾਕ ਸੰਮਤੀਆਂ, ਅਠਤਾਲੀ ਤੇ ਅਠਤਾਲੀ ਬਲਾਕ ਸੰਮਤੀਆਂ ਦੇ ਅਕਾਲੀ ਦਲ ਦੇ ਕਾਗਜ਼ ਰੱਦ। ਖੇਮਕਰਨ 'ਚ ਇਕਤਾਲੀ ਬਲਾਕ ਸੰਮਤੀਆਂ, ਇਕਤਾਲੀ ਤੇ ਇਕਤਾਲੀ ਬਲਾਕ ਸੰਮਤੀਆਂ ਦੇ ਕਾਗਜ਼ ਰੱਦ।
ਤਰਨ ਤਾਰਨ ਵਿੱਚ ਇਕੱਤੀ ਬਲਾਕ ਸੰਮਤੀਆਂ, ਸਤਾਈਆਂ ਦੇ ਕਾਗਜ਼ ਰੱਦ। ਪੱਟੀ ਵਿੱਚ ਛੱਤੀ ਬਲਾਕ ਸੰਮਤੀਆਂ, ਉਹਨਾਂ 'ਚ ਬੱਤੀ ਦੇ ਕਾਗਜ਼ ਰੱਦ। ਐ ਮੇਰੇ ਕੋਲ ਬਹੁਤ ਵੱਡੀ ਲਿਸਟ ਹੈ ਜਿਹੜੀ ਗਿਆਰਾਂ ਸੌ, ਜਿੱਥੇ ਅਸੀਂ ਮਾਝਾ ਦਾ ਸਾਰਾ ਸਾਡਾ, ਜੇ ਉਹ ਕਹਿੰਦੇ ਮਾਝੇ ਦਾ ਅਸੀਂ ਅਕਾਲੀ ਤੇ ਕੁਝ ਨਹੀਂ ਹੋਇਆ, ਕਿਉਂਕਿ ਸਾਡੇ ਤਾਂ ਕਾਗਜ਼ ਹੀ ਰੱਦ ਸੀ ਸਾਰੇ। ਪੱਟੀ ਦੇ ਰਾਜ, ਖੇਮਕਰਨ ਦੇ ਰਾਜ, ਡੇਰਾ ਬਾਬਾ ਨਾਨਕ ਤੇ ਸਾਰੇ ਇਲਾਕੇ ਸਾਡੇ ਕਾਗਜ਼ ਸਾਨੂੰ ਲੜਨ ਹੀ ਨਹੀਂ ਦਿੱਤਾ। ਜੇ ਸਾਡੇ ਕਾਗਜ਼ ਹੀ ਰਨ ਕਰ ਦਿੰਦੇ, ਫਿਰ ਆਪਣਾ ਆ ਡਰਾਮਾ ਕਰਨ ਦੀ ਕੀ ਲੋੜ ਹੈ? ਉਵੇਂ ਜ਼ਿਲ੍ਹਾ ਪ੍ਰੀਸ਼ਦ ਕੀਤਾ, ਤਿੰਨ ਸੌ ਚੌਂਤੀ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚੌਂਤੀ ਪੈਂਤੀ ਹੈਗੇ, ਉਹਨਾਂ ਚੋਂ ਸੌ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕਾਗਜ਼ ਰੱਦ ਹੈ। ਪਰ ਫਿਰ ਵੀ ਜਿੱਥੇ ਜਿੱਥੇ ਅਸੀਂ ਲੜੇ, ਤੁਸੀਂ ਜਿਹੜਾ ਸਾਡਾ ਸਕਸੈਸ ਰੇਟ ਰੱਖੋ। ਜਿਵੇਂ ਮੈਂ ਦੇਖ ਰਿਹਾ ਸੀ ਖਲਕੇ 'ਚ ਸਾਡੇ ਸੱਤ ਰਹਿ ਗਈਆਂ ਸੀ ਬਲਾਕ ਸੰਮਤੀਆਂ, ਉਹਨਾਂ ਸੱਤਾਂ ਚੋਂ ਛੇ ਜਿੱਤ ਗਏ। ਕਿਤੇ ਪੰਜ ਸੀ, ਉੱਥੇ ਅਸੀਂ ਤਿੰਨ ਜਿੱਤ ਗਏ। ਇਸ ਕਰਕੇ ਪੰਜਾਬ ਦੇ ਜਨਤਾ ਨੂੰ ਮੈਂ ਇਹ ਬੇਨਤੀ ਕਰਨਾ ਚਾਹਣਾ, ਹੱਥ ਜੋੜ ਕੇ ਬੇਨਤੀ ਕਰਦਾ, ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ ਪਿਛਲੇ ਦਸ ਸਾਲ। ਪੰਜਾਬ ਬਹੁਤ ਪਿੱਛੇ ਚਲੇ ਗਿਆ। ਪੰਜਾਬ ਦੇ ਵਿੱਚ ਕੋਈ ਇਨਵੈਸਟ ਕਰਨ ਨੂੰ ਤਿਆਰ ਨਹੀਂ। ਗੁੰਡਾਗਰਦੀ ਦਾ ਰਾਜ ਪੰਜਾਬ 'ਚ, ਗੈਂਗਸਟਰ ਦਾ ਰਾਜ ਹੈ। ਰੋਜ਼ ਫਿਰੌਤੀਆਂ ਲਈ ਜਾਂਦੇ ਹੈ, ਲੁੱਟ ਖੋਹ ਹੋਈ ਜਾਂਦੀ ਹੈ, ਬੈਂਕ ਲੁੱਟੇ ਜਾਂਦੇ ਆ, ਲੋਕੀ ਲੁੱਟੇ ਜਾਂਦੇ, ਗੋਲੀਆਂ ਚੱਲਦੀਆਂ, ਕਿਤੇ ਕਬੱਡੀ ਪਲੇਅਰ ਨੂੰ ਮਾਰਿਆ ਜਾਂਦਾ, ਕਿਸੇ ਦੁਕਾਨਦਾਰ ਨੂੰ ਮਾਰਿਆ ਜਾਂਦਾ, ਜਿਹੜਾ ਫਿਰੌਤੀ ਨਹੀਂ ਦਿੰਦਾ ਉਹਨੂੰ ਮਾਰ ਦਿੰਦੇ ਆ। ਕੋਈ ਪੁਲਿਸ ਕਰ ਨਹੀਂ ਰਹੀ, ਪੁਲਿਸ ਹੈ ਹੀ ਨਹੀਂ। ਕਿਉਂਕਿ ਜਿਹੜਾ ਮੈਂ ਬੜਾ ਕਲੀਅਰ ਹੈ, ਮੈਂ ਜਿਹੜਾ ਪਤਾ ਕਰਾਇਆ ਹੈ, ਚੀਫ ਮਿਨਿਸਟਰ ਨਹੀਂ ਅਪਾਇੰਟ ਕਰਦਾ ਸਹੀ ਮਾਇਨੇ ਤੇ ਚੀਫ ਮਿਨਿਸਟਰ ਕੇਜਰੀਵਾਲ ਹੈ। ਉਹ ਜਿਹੜਾ ਪੈਸਾ ਦਿੰਦਾ, ਹੁਣ ਪੋਸਟਾਂ ਜਿੰਨੀਆਂ ਸਰਕਾਰੀ ਪੋਸਟਾਂ ਉਹਨਾਂ ਨੇ ਰੇਟ ਰੱਖ ਲਏ ਆ ਝਾੜੂ ਵਾਲਿਆਂ ਨੇ। ਜੇ ਐਸਐਸਪੀ ਬਣਨਾ ਤੇ ਇੰਨੇ ਕਰੋੜ, ਜੇ ਡੀਐਸਪੀ ਲੱਗਣਾ ਤੇ ਇੰਨੇ ਲੱਖ। ਜਿਹੜਾ ਬੰਦਾ ਪੈਸੇ ਲੈ ਕੇ ਪੋਸਟਿੰਗ ਕਰਾਊਗਾ ਤੇ ਫਿਰ ਉਹਨੂੰ ਕੀ ਫਿਕਰ, ਉਹਨੇ ਤਾਂ ਫਿਰ ਓਨਾ ਕਮਾਉਣਾ ਹੀ ਹੈ। ਤੇ ਉਹ ਜਿਹੜੇ ਹੈਗੇ ਆ ਨਸ਼ਾ, ਮੈਂ ਬਾਰ-ਬਾਰ ਕਹਿੰਦਾ, ਨਸ਼ਾ ਕਿਉਂ ਪੰਜਾਬ 'ਚ ਘਰ ਘਰ ਚਲਾ ਗਿਆ? ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਨਸ਼ਾ ਵੇਚਣ ਵਾਲਿਆਂ ਦਾ ਮਹੀਨਾ ਬੰਨ੍ਹ ਲਿਆ। ਮੈਂ ਕਈ ਐਸਐਸਪੀਆਂ ਜਿਹੜੇ ਮੇਰੇ ਥੱਲੇ ਵੀ ਕੰਮ ਕਰਦੇ, ਮੈਂ ਉਹਨਾਂ ਨਾਲ ਗੱਲ ਕੀਤਾ, ਮੈਂ ਕਿਹਾ ਕਿਉਂ ਇੰਨਾ ਵੱਧ ਗਿਆ? ਕਹਿੰਦੇ ਜੀ ਅਸੀਂ ਕੀ ਕਰੀਏ, ਜਿਹਨੂੰ ਫੜਦੇ ਆ ਆਮ ਆਦਮੀ ਪਾਰਟੀ ਦੇ ਹਲਕਾਂ 'ਚ ਆ ਜੇ ਉਹਨਾਂ ਦਾ ਮੇਨ ਲੀਡਰ ਦਾ ਫੋਨ ਆਇਆ, ਇਹਨੂੰ ਛੱਡ ਦਿਓ, ਜੇ ਅਸੀਂ ਨਹੀਂ ਛੱਡਦੇ ਸਾਡੀ ਬਦਲੀ ਕਰਾ ਦਿੰਦੇ ਆ। ਆਹ ਤਾਂ ਹਾਲਾਤ ਪੰਜਾਬ ਦੇ ਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਵਾਹਦ ਪਾਰਟੀ ਹੈ ਜਿਹਦਾ ਮਕਸਦ ਸਹੀ ਮਾਇਨੇ ਤੇ ਮੈਂ ਅੱਜ ਦੱਸ ਰਿਹਾ, ਅਗਲੀ ਸਰਕਾਰ ਬਣਾਉਣਾ ਨਹੀਂ ਹੈ, ਸਾਡਾ ਮਕਸਦ ਹੈ ਪੰਜਾਬ ਨੂੰ ਬਚਾਉਣਾ।
ਨਾ ਕਾਂਗਰਸ ਨੂੰ ਫਿਕਰ ਹੈ, ਨਾ ਰਾਹੁਲ ਗਾਂਧੀ ਨੂੰ ਫਿਕਰ ਹੈ ਪੰਜਾਬ ਤਰੱਕੀ ਕਰਦਾ ਕਿ ਨਹੀਂ ਕਰਦਾ। ਜੇ ਉਹਨਾਂ ਨੂੰ ਸੀਟ ਨਹੀਂ ਸਰਕਾਰ ਬਣਦੀ ਤਾਂ ਹੋਰ ਕਿਤੇ ਚਲੇ ਜਾਣਾ ਵਾ। ਨਾ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ, ਕੇਜਰੀਵਾਲ ਤਾਂ ਪਰਵਾਹ ਹੀ ਨਹੀਂ ਕਰਦਾ, ਉਹਨੇ ਤਾਂ ਇੱਕ ਸਾਧਨ ਬਣਾਇਆ ਪੰਜਾਬ ਨੂੰ ਲੁੱਟਣ ਦਾ। ਤੋ ਇਸ ਕਰਕੇ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੋਲਦਾ ਕ- ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ। ਆਪਣੀ ਖੇਤਰੀ ਪਾਰਟੀ ਜਿਹਨੇ ਸਦਾ ਤੁਹਾਡੀ ਲੜਾਈ ਲ- ਲੜੀ ਹੈ, ਜਿਹਨੇ ਹਰ ਧਰਮ ਦਾ ਸਤਿਕਾਰ ਕੀਤਾ ਹੈ, ਭਾਈਚਾਰਕ ਸਾਂਝ ਰੱਖੀ ਹੈ, ਜਿਹਦੀ ਇੱਕੋ ਹੀ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ, ਪਿਆਰ ਨਾਲ ਰਹਿਣ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਉਸ ਮਹਾਨ ਸੂਰਮਿਆਂ ਦੀ ਪਾਰਟੀ ਨੂੰ ਵਾਪਸ ਤੁਸੀਂ ਤਾਕਤ ਦੇ ਕੇ ਅ, ਲੈ ਕੇ ਆਓ, ਤਾਂ ਹੀ ਪੰਜਾਬ ਬਚ ਸਕਦਾ ਹੈ। ਬਹੁਤ ਬਹੁਤ ਧੰਨਵਾਦ।
ਅਸਤੀਫਾ ਦਿੱਤਾ ਜੀ।
ਸੋ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹਣਾ, ਕਿਉਂਕਿ ਉਹ ਵੀ ਜਿੱਥੋਂ ਤਾਰਾਂ ਖਿੱਚ ਖਿੱਚੀਆਂ ਜਾਂਦੀਆਂ ਉਹਨਾਂ ਦੀਆਂ, ਜਿਵੇਂ ਜਿਵੇਂ ਉਹ ਖਿੱਚੀ ਜਾਂਦੇ ਆ ਉਵੇਂ ਉਵੇਂ ਛਾਲਾਂ ਮਾਰੀ ਜਾਂਦੇ। Thank you.
New Zealand ਚ ਨਿਊਜ਼ੀਲੈਂਡ ਚ ਨਗਰ ਕੀਰਤਨ ਦਾ ਅਪਮਾਨ ਹੋਇਆ ਜੀ ਨਿਊਜ਼ੀਲੈਂਡ 'ਚ।
ਦੇਖੋ, ਬੜਾ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਬੇਨਤੀ ਕਰਦਾ ਆ, ਇੱਕ ਬਹੁਤ ਹੀ ਡੇਂਜਰਸ ਗੱਲ ਹੋਈ ਉੱਥੇ ਨਿਊਜ਼ੀਲੈਂਡ 'ਚ, ਜਿੱਥੇ ਸਿੱਖ ਧਰਮ ਦੇ ਲੋਕ ਨਗਰ ਕੀਰਤਨ ਕਰ ਰਹੇ। ਹਰ ਧਰਮ ਨੂੰ ਆਪਣੀ ਧਰਮ ਨੂੰ ਮਨਾਉਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਨਿਊਜ਼ੀਲੈਂਡ ਵਿੱਚ ਕੋਈ ਧੱਕੇ ਨਾਲ ਨਹੀਂ ਪ- ਅਹ ਆਪਣੇ ਪੰਜਾਬ ਦੇ ਲੋਕ ਗਏ, ਉਹ ਸਰਕਾਰ ਨੇ ਇਹਨਾਂ ਨੂੰ ਉੱਥੇ ਬੁਲਾਇਆ, ਸਿਟੀਜ਼ਨਸ਼ਿਪ ਦਿੱਤੀ ਹੈ, ਉੱਥੇ ਜਾ ਕੇ ਉਹਨਾਂ ਦੀ ਇਕਨੋਮੀ ਨੂੰ ਤਗੜਾ ਕਰ ਰਹੇ ਹੈ। ਜੇ ਆਪਣੇ ਪੰਜ- ਸਰਦਾਰ ਪੰਜਾਬੀ ਨਾ ਜਾਂਦੇ, ਉਹਨਾਂ ਦੇ ਖੇਤਾਂ ਨੂੰ ਕੌਣ ਸੰਭਾਲਦਾ? ਉਹਨਾਂ ਦੀ ਫੈਕਟਰੀਆਂ ਨੂੰ ਕੌਣ ਸੰਭਾਲਦਾ? ਉਹਨਾਂ ਦੀ ਡਿਵੈਲਪਮੈਂਟ ਕੌਣ ਕਰਦਾ? ਜਿਹੜੇ ਉੱਥੇ ਟੈਕਸ ਪੇ ਕਰਦੇ ਆ, ਉੱਥੇ ਸਿਟੀਜ਼ਨਸ਼ਿਪ ਮਿਲਦੀ ਹੈ। ਜੇ ਤੁਸੀਂ ਸਿਟੀਜ਼ਨਸ਼ਿਪ ਦਿੱਤੀ ਹੈ, ਸਾਰਾ ਕੁਝ ਪੰਜਾਬੀ ਤੁਸੀਂ ਆਪ ਇਨਵਾਈਟ ਕੀਤਾ ਹੈ, ਤੇ ਫਿਰ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਵੀ ਤੁਹਾਡਾ ਫਰਜ਼ ਹੈ। ਤੇ Government of India strongly take up ਕਰੇ।